ਤੁਸੀਂ ਵੇਖੋ, ਧਾਰਮਿਕ ਦੁਨੀਆ ਚੋਂ, ਫੀਲਡ ਚੋਂ ਭੈਣਾਂ ਕੱਢ ਹੀ ਲਾਂਭੇ ਦਿੱਤੀਆਂ। ਔਰ ਇਹ ਵੀ ਪਲੈਨਿੰਗ ਹੈ ਬਹੁਤ ਵੱਡੀ। ਕਿਸੇ ਨੇ ਪਲੈਨਿੰਗ ਕਰਕੇ ਔਰਤ ਨੂੰ ਧਰਮ ਦੀ ਦੁਨੀਆ ਚੋਂ ਬਾਹਰ ਕੱਢਿਆ, ਬਾਬੇ ਨੇ ਉਹ ਪਲੈਨਿੰਗ ਫੇਲ ਕਰਕੇ ਧਰਮ ਦੀ ਦੁਨੀਆ 'ਚ ਲਿਆਉਣ ਵਾਸਤੇ ਪਹਿਲੀ ਵਾਰ ਮਾਤਾ ਜੀ ਦੇ ਹੱਕ ਵਿੱਚ ਹਾ ਦਾ ਨਾਰਾ ਮਾਰ ਕੇ ਮਾਤਾ ਜੀ ਦੇ ਬਾਰੇ ਗੱਲ ਕਹੀ ਵੀ ਇਹ ਮਾਂ ਧਰਮ ਵਿੱਚ ਆਏਗੀ, ਇਹਨੂੰ ਵੀ ਜਨੇਊ ਪਾਓ। ਤੇ ਉਸ ਵੇਲੇ ਦਾ ਧਾਰਮਿਕ ਆਗੂ ਕਹਿੰਦਾ ਸੀ ਔਰਤ ਨਹੀਂ ਪਾ ਸਕਦੀ। ਅੱਜ ਸਾਡੇ ਧਾਰਮਿਕ ਆਗੂ ਕਹਿੰਦੇ ਨੇ ਪੰਜਾਂ ਪਿਆਰਿਆਂ 'ਚ ਭੈਣ ਸ਼ਾਮਲ ਨਹੀਂ ਹੋ ਸਕਦੀ। ਆਗੂ ਸਾਡਾ ਹੋ ਸਕਦਾ, ਆਦਤਾਂ ਸੇਮ ਹੀ ਨੇ। ਅੱਜ ਦਰਬਾਰ ਸਾਹਿਬ ਭੈਣਾਂ ਕੀਰਤਨ ਨਹੀਂ ਕਰ ਸਕਦੀਆਂ। ਕਿਉਂ ਨਹੀਂ ਕਰ ਸਕਦੀਆਂ ਬਈ? ਸਮਝਣੀਆਂ ਪੈਣੀਆਂ ਇਹ ਚੀਜ਼ਾਂ ਸਾਰੀਆਂ ਤੁਹਾਨੂੰ ਧਿਆਨ ਨਾਲ, ਕਿਉਂਕਿ ਉਹਨਾਂ ਨੂੰ ਪਤਾ ਹੈ ਜਿਸ ਵੀ ਖੇਤਰ ਵਿੱਚ ਵੀਰ ਤੇ ਭੈਣ ਰਲ ਕੇ ਕਦਮ ਪੁੱਟ ਲੈਣਗੇ, ਉਹ ਖੇਤਰ ਦੁਨੀਆ 'ਚ ਕਾਮਯਾਬ ਹੋ ਜਾਏਗਾ। ਇਸ ਕਰਕੇ ਇਹਨਾਂ ਨੂੰ ਜਿੰਨਾ ਵੰਡਿਆ ਜਾ ਸਕਦਾ ਵੰਡ ਕੇ ਦੂਰ ਕਰ ਦਿਓ। ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਇਹ ਕਿਰਪਾ ਕਰਨ, ਅਸੀਂ ਇਹ ਸਾਰੀਆਂ ਗੱਲਾਂ ਸਮਝ ਸਕੀਏ, ਅਸੀਂ ਉਦਾਹਰਣ ਸੈੱਟ ਕਰੀਏ, ਕਿਤੇ ਇਹੋ ਜਿਹੇ ਸਮਾਗਮ ਸੰਸਾਰ ਵਾਸਤੇ ਐਗਜ਼ਾਮਪਲ ਸੈੱਟ ਹੋ ਜਾਣ, ਵੀਰਾਂ ਦੀ ਕੀਤੀ ਮਿਹਨਤ ਸਫਲ ਹੋ ਜਾਏ, ਸਤਿਗੁਰਾਂ ਦੇ ਪਾਏ ਹੋਏ ਪਰਉਪਕਾਰ ਜਿਹੜੇ ਹਨ ਉਹ ਸਫਲ ਹੋ ਜਾਣ। ਤੁਹਾਡਾ ਸਾਰਿਆਂ ਦਾ ਧੰਨਵਾਦ। ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਾਨ ਕੋਟ ਸ਼ੁਕਰ, ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਾਨ ਕੋਟ ਸ਼ੁਕਰ ਹੈ। ਬੇਅੰਤ ਭੁੱਲਾਂ ਮੇਰੀਆਂ ਹੋਈਆਂ ਹੋਣਗੀਆਂ, ਉਹ ਮੇਰੀਆਂ ਸਮਝ ਕੇ ਮਾਫ ਕਰ ਦਿਓ। ਸ਼ਬਦ ਕੋਈ ਚੰਗਾ ਲੱਗਾ ਹੋਵੇ ਬਾਬੇ ਦਾ ਸਮਝ ਕੇ, ਬੋਲ ਕੋਈ ਚੰਗਾ ਲੱਗਾ ਹੋਵੇ ਬਾਬੇ ਦਾ ਸਮਝ ਕੇ ਹਿਰਦੇ 'ਚ ਵਸਾ ਲਿਓ। ਵਿਦੇਸ਼ ਵਿੱਚ ਬੈਠੇ ਹੋਏ ਵੀਰਾਂ ਦਾ, ਉਹਨਾਂ ਸਾਰਿਆਂ ਦਾ ਧੰਨਵਾਦ ਜਿਹੜੇ ਸਹਿਯੋਗ ਕਰਦੇ ਨੇ, ਇੱਥੋਂ ਦੇ ਨਗਰ ਵਾਲੇ ਸਾਰੇ ਵੀਰਾਂ ਦਾ, ਗੁਰੂ ਕੇ ਵਜ਼ੀਰ ਦਾ ਧੰਨਵਾਦ, ਲਾਈਵ ਕਰਨ ਵਾਲੇ ਵੀਰਾਂ ਦਾ ਧੰਨਵਾਦ, ਆਪ ਸਾਰੀਆਂ ਰੱਬ ਵਾਰੀਆਂ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਮਾਲਕ ਜੀ ਦਾ ਕਰੋ ਸ਼ੁਕਰ, ਭੁੱਲਾਂ ਨੂੰ ਨਾ ਚਿਤਾਰਦੇ ਹੋਏ ਸਾਹਿਬਾਂ ਦੇ ਚਰਨਾਂ ਅੰਦਰ ਸੀਸ ਝੁਕਾਉਂਦਿਆਂ ਗੁਰੂ ਬਖਸ਼ਿਸ਼ ਗੱਜ ਕੇ ਦੁਹਰਾਇਓ, ਸਾਰਿਆਂ ਦੀ ਆਵਾਜ਼ ਆਵੇ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।